ਤਾਂ ਹਾਂਜੀ 12ਵੀਂ ਵਾਲਿਓ, ਕਿੱਦਾਂ ਫਿਰ? ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਤੁਹਾਡੇ YouTube channel 'ਤੇ। ਤੇ ਅੱਜ ਆਪਾਂ ਲੈ ਕੇ ਆ ਚੁੱਕੇ ਹਾਂਗੇ ਜਮਾਤ 12ਵੀਂ ਦੇ ਲਈ, 12ਵੀਂ ਵਾਲਿਆਂ ਦੇ ਲਈ ਲਾਜ਼ਮੀ Punjabi, very very important question paper ਆ। ਉਹਦੇ ਧਿਆਨ ਨਾਲ ਕਰਕੇ ਜਾਇਓ, ਮੈਨੂੰ ਫਿਰ ਕੋਈ ਨਾ ਕਹੇ ਕਿ ਸਰ ਇਹਦਾ ਕੁਛ ਨਹੀਂ ਆਇਆ ਹੈਗਾ, ਕਿ ਚੰਗੀ ਤਰ੍ਹਾਂ ਨਹੀਂ ਦੇਖਿਆ ਜਾਂ ਐਂ ਵਾਹ ਕਰਿਆ ਕੁਛ ਵੀ। ਹਾਂ, ਤਾਂ ਹੁਣ ਹੀ ਕਹਿਣਾ, ਮੈਂ ਚੰਗੀ ਤਰ੍ਹਾਂ ਕਰਾ ਦੂੰ ਮੈਂ ਤੁਹਾਨੂੰ। ਹੱਲ ਆਪਣੇ ਲਵੇ ਹੈਗੇ ਨੇ ਇਸ ਵਕਤ, ਇਸ ਦੌਰਾਨ, ਇਸ ਵਕਤ ਆਪਣੇ ਲਵੇ ਹੱਲ ਪਏ ਨੇ। ਤਾਂ ਪਹਿਲੀ ਵਾਰ ਹੋਇਆ ਆਪਣੇ ਲਵੇ ਹੱਲ ਵੀ ਆਏ ਨੇਗੇ, ਮਤਲਬ ਹੱਲ ਹੁੰਦੇ ਨੇ ਵੈਸੇ ਆਪਣੇ ਲਵੇ ਹਰ ਇੱਕ ਵਾਰੀ, ਤਾਂ ਪਹਿਲੀ ਵਾਰ ਨਹੀਂ ਹੈਗਾ। ਤਾਂ ਕਿਸੇ ਕਿਸੇ ਵਕਤ ਮਾੜਾ ਹੋ ਜਾਂਦਾ, ਚਲੋ ਕੋਈ ਗੱਲ ਨਹੀਂ, ਆਪਾਂ ਪੇਪਰ ਕਰਾਉਂਦੇ ਹਾਂ ਫਾਲਤੂ ਦੀ ਇੱਕ ਬਕਵਾਸ ਤੋਂ, ਬਕ ਬਕ ਬਕਵਾਸ। ਤਾਂ ਚਲੋ ਕੋਈ ਗੱਲ ਨਹੀਂ। ਤਾਂ ਪਹਿਲਾਂ ਕਰੋ ਲਾਈਕ ਅਤੇ ਫਿਰ ਕਰੋ ਸਬਸਕ੍ਰਾਈਬ ਚੈਨਲ ਨੂੰ, ਵੈਰੀ ਵੈਰੀ ਇੰਪੋਰਟੈਂਟ ਹੈ ਇਹ ਲਾਈਕ ਅਤੇ ਸਬਸਕ੍ਰਾਈਬ। ਜੇਕਰ ਨਹੀਂ ਕਰੋਗੇ ਤਾਂ ਮੈਂ ਪੇਪਰ ਨਹੀਂ ਕਰਾਉਣਾ, ਮੈਂ ਇੱਥੇ ਹੀ ਛੱਡ ਕੇ ਪੇਪਰ ਨੂੰ ਚਲਾ ਜਾਣਾ ਗਾ। ਤਾਂ ਕਰੋ ਸਬਸਕ੍ਰਾਈਬ ਹੁਣੇ ਦੇ ਹੁਣੇ। ਤਾਂ ਕਰਤਾ ਜਿਸ ਨੇ, ਤਾਂ ਉਸ ਨੂੰ ਵੀਡੀਓ ਦੇਖਣ ਦਾ ਗਾਹਾਂ ਹੱਕ ਬਣਦਾ ਹੈ। ਚਲੋ ਆਪਾਂ ਕਰਵਾਉਂਦੇ ਚੌੜ ਦੀ ਚੌੜ। ਜੇਕਰ ਮੈਂ ਧੱਕੇ ਨਾਲ ਮੰਗਣੇ ਹੋਏ ਨਾ ਸਬਸਕ੍ਰਾਈਬਰ, ਤਾਂ ਪਤਾ ਕਿਉਂ ਮੰਗੂ ਮੈਂ? ਹਾਂਜੀ, ਇੱਦਾਂ ਹੀ ਮੰਗੂ ਮੈਂ। ਤਾਂ ਰਿਗਵੇਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀਗਾ? ਤਾਂ ਸਪਤ ਸਿੱਧ ਸਿੱਧੂ, ਸਪਤ ਸਿੱਧੂ ਹੋਊਗਾ। ਕਿਹੜੇ ਲੋਕ ਨਾਚ ਨੂੰ ਗਿੱਧੇ ਦੀ ਨਰਸਰੀ ਮੰਨਿਆ ਜਾਂਦਾ? ਨਰਸਰੀ ਤਾਂ ਕਿੱਕਲੀ। ਅਤੇ ਹਰਿੰਦਰ ਕਿਸ ਕਹਾਣੀ ਦਾ ਪਾਤਰ ਹੈ? ਆਪਣਾ ਦੇਸ਼। ਤੁਹਾਨੂੰ ਔਖੇ ਕੁਐਸਚਨ ਆਉਣਗੇ, ਇੱਦਾਂ ਆਊਗਾ ਕੁਛ ਕਿ ਹਰਿੰਦਰ, ਹਾਂ ਇਹਦਾ ਚੱਲ ਹੋ ਗਿਆ। ਆਪਣਾ ਦੇਸ਼ ਦੇ ਕਿਸੇ ਇੱਕ ਮਤਲਬ ਉਹਦਾ ਉਹ ਲਿਖੋ ਰਾਈਟਰ, ਰਾਈਟਰ ਨਹੀਂ ਕਿਹੜਾ, ਮਤਲਬ ਕਹਿ ਨਹੀਂ ਦਿੰਦੇ ਕਿਹੜੇ ਕਿਹੜੇ ਕੰਮ ਕਰ ਰਹੇ ਨੇ ਇਸ ਕਹਾਣੀ ਦੇ ਵਿੱਚ, ਉਹਦਾ ਨਾਂ ਲਿਖੋ, ਪਾਤਰ ਕਹਿ ਸਕਦੇ ਹਾਂ। ਤਾਂ ਚੰਗੀ ਸੰਗਤ ਕਰਨ ਅਤੇ ਬੁਰੀ ਸੰਗਤ ਤੋਂ ਬਚਣ ਦੀ ਨਸੀਹਤ ਦੇਣ ਵਾਲੇ ਲਈ ਕਿਹੜੀ ਅਖੌਤ ਢੁਕਵੀਂ ਹੈ? ਸੰਗ ਤਾਰੇ ਕੁਸੰਗ ਟੋਭੇ। ਤਾਂ ਚੁੰਮ ਚੁੰਮ ਰੱਖੋ ਕਵਿਤਾ ਦੇ ਕਵੀ ਦਾ ਨਾਂ ਲਿਖੋ। ਤਾਂ ਨੰਦ ਲਾਲ ਨੂਰਪੁਰੀ। ਤਾਂ ਮੈਂ ਇਸੇ ਕਰਕੇ ਕਹਿ ਰਿਹਾ ਕਿ ਸਬਸਕ੍ਰਾਈਬ ਕਰ ਲਓ ਯਾਰ, ਤੁਹਾਡੀ ਕੰਮ ਆਊਗਾ ਆਪਣਾ, ਤੁਹਾਡੇ ਪੇਪਰ ਰਹਿੰਦੇ ਨੇਗੇ ਹਜੇ, ਫੇਰ ਭਾਵੇਂ ਤੁਹਾਡੀ ਇੱਛਾ ਹੈਗੀ ਕਿ ਕਰਨਾ ਗਾ ਕਿ ਨਹੀਂ ਕਰਨਾ ਸਬਸਕ੍ਰਾਈਬ। ਮੈਨੂੰ ਪਤਾ ਫਿਰ ਤਾਂ ਤੁਸੀਂ ਕੱਟ ਕੇ ਵਗ ਜਾਓਗੇ, ਸਿਆਣਨਾ ਵੀ ਨਹੀਂ ਕਿ ਕਿਹੜਾ ਸੀਗਾ ਜੀ ਉਹਨੇ ਕਰਾਇਆ ਸੀਗਾ। ਇੱਦਾਂ ਹੀ ਹੋ ਤੁਸੀਂ, ਬਹੁਤ ਚੋਣਵੇਂ ਉੱਤਰਾਂ ਵਾਲੇ ਪ੍ਰਸ਼ਨ। ਪੰਜਾਬੀ ਸੱਭਿਆਚਾਰ ਲੇਖ ਕਿਸ ਦੀ ਰਚਨਾ ਹੈ? ਬਰਿੰਦਰ ਕੌਰ। ਤਾਂ ਰੂਪ ਪੱਖੋਂ ਨਕਲ ਕਿੰਨੀ ਕਿਸਮ ਦੀ ਹੁੰਦੀ ਹੈ? ਦੋ। ਅਖੌਤ ਪੂਰੀ ਕਰੋ। ਆਪੇ ਫਾਦੜੀਏ ਤੈਨੂੰ ਕੌਣ ਛੁਡਾਏ।
ਤਾਂ ਇਹ ਹੋ ਗਿਆ, ਐਂ ਕਰ ਦੋ। ਤੁਹਾਡੇ ਤੋਂ ਕੀ ਓਹਲਾ ਰੱਖਣਾ ਕਿ ਆਪਣੇ ਲਈ PDF ਨਹੀਂ, ਸਕਰੀਨਸ਼ਾਟ ਨਹੀਂ। PDF ਫਿਰ ਇਹ ਆਪਾਂ ਨੂੰ ਕਿਸੇ ਨੇ ਸੈਂਡ ਕਰਿਆ ਨਹੀਂ ਗਿਆ, ਚਾਹੇ ਦੇਖ ਸਕਦੇ ਹੋ, ਇਹ ਕਰਵਾ ਦਿਓ। ਹਮੇਸ਼ਾ ਆਸ਼ਾਵੰਦ ਰਹਿਣ ਦਾ ਉਪਦੇਸ਼ ਦੇਣ ਵਾਲੀ ਕਿਹੜੀ ਅਖੌਤ ਢੁਕਦੀ ਹੈ? ਮਨ ਜੀਤੈ ਜਗਜੀਤ। ਜੀਤੋ ਕਿਹੜੀ ਕਹਾਣੀ ਦਾ ਪਾਤਰ ਹੈ? ਜੀਤੋ ਘਰ ਜਾ ਆਪਣੇ। ਅਤੇ ਗਾਹਾਂ ਪ੍ਰਸ਼ਨ ਜਾਂ ਸਹੀ ਗਲਤ ਆ ਜਾਂਦੇ ਨੇ, ਪ੍ਰਸ਼ਨ ਨੇ। ਛਪਾਰ ਦਾ ਮੇਲਾ ਭਾਦੋਂ ਸੁਦੀ 14 ਨੂੰ ਲੱਗਦਾ ਹੈ, ਤਾਂ ਇਹ ਸਹੀ ਹੈ। ਕਹਿੰਦੇ ਪੈਦਾਵਾਰੀ ਸਾਧਨਾਂ ਅਤੇ ਤਕਨੀਕਾਂ ਦੇ ਬਦਲ ਜਾਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ ਹੈ, ਸਹੀ ਹੈ। ਕਹਿੰਦੇ ਸਮੇਂ ਸਿਰ ਕੰਮ ਕਰਨਾ ਅਤੇ ਬਾਅਦ ਵਿੱਚ ਭਟਕਦੇ ਫਿਰਨ ਵਾਲੇ ਲਈ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ ਕਹਾਵਤ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਆ। ਜਿਹੜਾ ਸਹੀ ਲੱਗਦਾ ਸਹੀ ਚੱਕ ਦਿਆ ਕਰੋ, ਪੁੱਛਿਆ ਨਾ ਕਰੋ ਬਸ। ਸੁਜਾਨ ਸਿੰਘ ਦੀ ਕਹਾਣੀ ਨੀਲੀ ਤੁਹਾਡੀ ਪਾਠ ਪੁਸਤਕ ਵਿੱਚੋਂ ਸ਼ਾਮਲ ਹੈ ਨਾ? ਗਲਤ ਆ। ਚੰਗੀ ਤਰ੍ਹਾਂ ਪੜ੍ਹ ਕੇ ਜਾਇਓ, ਮੈਂ ਤਾਂ ਹੁਣ ਹੀ ਕਹਿਣਾ ਗਾ। ਸਖਤ ਮਿਹਨਤ ਅਤੇ ਲਗਨ ਨਾਲ, ਕਿਤੇ ਅਗਲੇ ਸਾਲ ਦੁਬਾਰੇ ਵੀਡੀਓ ਦੇਖਣੀ ਪੈ ਜੇ। ਲਗਨ ਨਾਲ ਕੰਮ ਕਰਨ ਦੀ ਆਦਤ ਪਾਉਣ। ਵੈਸੇ ਕੀ ਗੱਲ ਕਹਾਂ ਤੈਨੂੰ ਮੈਂ, ਜਿਹੜਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੂਗਾ ਉਹ ਤਾਂ ਪਾਸ ਹੋ ਜਾਊਗਾ, ਜਿਹੜਾ ਨਹੀਂ ਕਰੂਗਾ ਉਹ ਫੇਲ ਹੈਗਾ। ਬਾਬਿਆਂ ਦੇ ਬਚਨ ਹੋ ਗਏ। ਕੰਮ ਕਰਨ ਦੀ ਆਦਤ ਪਾਉਣ ਸਿੱਖਿਆ ਦੇਣ ਲਈ ਭਾਟਾ ਸਵੀਏ ਨਾ, ਰੁੱਸਾ ਮਨਾਈਏ ਨਾ, ਤਾਂ ਘਰ ਨਹੀਂ ਵਸਦੇ। ਅਖੌਤ ਬਿਲਕੁਲ ਢੁਕਵੀਂ ਹੈ। ਗਲਤ ਆ ਬਾਈ, ਗਲਤ ਤਾਂ ਹੀ ਤਾਂ ਵਿੰਗੀ ਜਿਹੀ ਹੈ, ਹੈਗੀ ਤਾਂ ਵਿੰਗੀ ਜਿਹੀ ਅਖੌਤ, ਚੱਜ ਦੀ ਰਲੇ ਆਉਂਦੇ। ਤਾਂ ਖਾਲੀ ਥਾਵਾਂ ਆ ਗਈਆਂ। ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਗੋਲੀ ਗੋਰੀ ਹੈ ਕਿ ਗੋਲੀ ਹੈ, ਤੁਸੀਂ ਪੜ੍ਹ ਕੇ ਦੱਸ ਦਿਓ, ਮੇਰੇ ਹਿਸਾਬ 'ਚ ਨਹੀਂ ਆਈ। ਨੀ ਪੀੜਾਂ ਦਾ ਡੈਸ਼ ਭੰਨ ਕੇ ਭੱਜਿਆ ਵਾਲੀਏ, ਖੜੇ ਪੀੜਾਂ ਦਾ ਭੰਨ ਕੇ ਭੱਠੀ ਵਾਲੀਏ, ਭੱਜਿਆ ਨਹੀਂ, ਭੱਠੀ ਵਾਲੀਏ। ਪਰਾਗਾ ਇਹਦਾ ਆਪਣੇ ਲਈ ਤੀਜੇ ਦਾ ਹੈ ਨਹੀਂ, ਜ਼ਰੂਰੀ ਪੜ੍ਹਨਾ ਜੇ ਹੈ ਹੀ ਨਹੀਂ ਗਾ। ਤਾਂ ਹਰ ਪੰਜਾਬੀ ਨੂੰ ਆਪਣੇ ਸੱਭਿਆਚਾਰ ਉੱਪਰ ਅਭਿਮਾਨ ਨਹੀਂ ਸਗੋਂ ਮਾਣ ਚਾਹੀਦਾ ਹੈ, ਕਰਨਾ ਚਾਹੀਦਾ ਹੈ। ਡੈਸ਼ ਦੀ ਪੰਜਾਬੀਆਂ ਦੀ ਰਾਸ਼ਟਰੀ ਖੇਡ ਹੈ? ਕਬੱਡੀ। ਅਤੇ ਭਾਰਤ ਦੀ ਦੱਸ ਸਕਦਾ ਕੋਈ ਇੱਥੇ? ਕਈ ਵਾਰ ਭਾਰਤ ਦੀ ਪੁੱਛ ਲੈਂਦੇ ਨੇ। ਤਾਂ ਭਾਰਤ ਦੀ ਆਉਂਦੀ ਹੈਗੀ ਹਾਕੀ ਹੋਊ ਜਾਂ ਕ੍ਰਿਕਟ ਹੋਊ, ਇੱਕ ਹੋਊਗੀ, ਦੇਖ ਲਿਓ। ਤਾਂ ਇਹ ਕਹਿੰਦੇ ਆਪਣੀ ਇੱਥੇ ਤੱਕ ਹੀ ਸਮਾਪਤੀ ਆ, ਆਪਾਂ ਇੱਥੋਂ ਤੱਕ ਹੀ ਰਹਿਣਾ ਗਾ। ਆਪਣੇ ਲਈ ਇੱਕ ਹੋਰ ਮਾਡਲ ਟੈਸਟ ਪੇਪਰ ਆ, ਚਲ ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੀ ਦਿਖਾਊਂਗਾ, ਹੁਣ ਨਹੀਂ ਦਿਖਾ ਸਕਦੇ। ਤਾਂ ਆਹ ਦੇਖ ਲਓ, ਦੂਸਰਾ ਵੀ ਹੈਗਾ ਗਾ। ਜੇਕਰ ਲਾਈਕ ਤੇ ਸਬਸਕ੍ਰਾਈਬ ਕਰੋਗੇ ਤਾਂ ਹੀ ਆਪਾਂ ਅਗਲਾ ਵੀਡੀਓ ਪਾਵਾਂਗੇ। ਤਾਂ ਓਕੇ ਬਾਈ ਜੀ।